ਪੰਛੀ ਪ੍ਰਵਾਸ ਦੇ ਨੇ, ਆਲਣਿਆਂ ਦੀ ਭਾਲ ਵਿੱਚ ਹਨ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ canada ਜਾਂ ਹੋਰਨੀ ਥਾਈਂ ਆਪਣੇ ਆਲਣੇ ਤਾਮੀਰ ਕਰ ਲਏ ਨੇ, ਉਸਾਰ ਲਏ ਨੇ। ਹੁਣ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੇ ਮਗਰ ਉਡਾਨ ਭਰ ਕੇ ਜਾ ਰਹੇ ਹਨ। ਹੈਲੋ ਸਾਥੀਓ, ਮੈਂ ramankumar ਤੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹਨ ਵੀਜ਼ਾ ਐਕਸਪਰਟ ਅਰਵਿੰਦਰਪਾਲ ਸਿੰਘ। ਸਵਾਗਤ ਹੈ ਜੀ ਆਪ ਜੀ ਦਾ।
ਬਹੁਤ ਸ਼ੁਕਰੀਆ ਰਮਨ ਜੀ, ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਆਲਣਿਆਂ ਦੀ ਗੱਲ ਕਰ ਰਿਹਾ ਸੀ, ਵਿਦੇਸ਼ਾਂ ਵਿੱਚ ਜਾ ਕੇ ਵਸਣ ਦੀ ਗੱਲ ਕਰ ਰਿਹਾ ਸੀ।
ਜੀ।
ਔਰ ਜੋ ਤਾਜ਼ਾ ਮੈਂ ਅੱਜ ਨਿਊਜ਼ ਇੱਕ ਦੇਖ ਰਿਹਾ ਹਾਂ ਕਿ ਇਸ ਬੀਤੇ ਵਰ੍ਹੇ 'ਚ ਦੋ ਹਜ਼ਾਰ ਤੇਈ ਦੇ ਵਿੱਚ ਰਿਕਾਰਡ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ, ਕਰੀਬ ਬਾਰਾਂ ਲੱਖ ਹੋ ਗਿਆ, ਪੰਜਾਬੀਆਂ ਨੇ ਆਪਣੇ ਪਾਸਪੋਰਟ ਬਣਵਾਏ ਨੇ।
ਬਾਰਾਂ ਲੱਖ ਦੇ ਕਰੀਬ। ਜੀ।
ਇੱਕ ਮਿੰਟ ਦੇ ਵਿੱਚ ਦੋ ਤਿੰਨ, ਘੰਟੇ ਦੇ ਵਿੱਚ ਕਰੀਬ ਡੇਢ ਸੌ ਤੇ ਇੱਕ ਦਿਨ ਦੇ ਵਿੱਚ ਕਰੀਬ ਤਿੰਨ ਹਜ਼ਾਰ ਪੈਂਤੀ ਸੌ, ਤੇ ਫਿਰ ਅਸੀਂ ਜੇ ਅਸੀਂ ਇੱਕ ਮਹੀਨੇ ਤੇ ਪਹੁੰਚ ਜਾਈਏ ਕਰੀਬ ਇੱਕ ਲੱਖ, ਤੇ ਬਾਰਾਂ ਮਹੀਨਿਆਂ ਦੇ ਵਿੱਚ ਰਿਕਾਰਡ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ।
ਜੀ। ਜੀ।
ਔਰ ਜੇ ਵਸੋਂ ਦੇ ਹਿਸਾਬ ਨਾਲ ਦੇਖੀਏ ਤਾਂ ਇੰਡੀਆ ਦੇ ਵਿੱਚ ਪੰਜਾਬ ਮੋਹਰੀ ਖੜਾ ਹੋ ਰਿਹਾ ਹੈ। ਵੈਸੇ ਨੰਬਰ ਪਹਿਲੋਂ ਕੇਰਲਾ ਦਾ ਆ ਜਾਂਦਾ ਹੈ, ਮਹਾਰਾਸ਼ਟਰ ਦਾ ਆ ਜਾਂਦਾ ਹੈ, ਉੱਤਰ ਪ੍ਰਦੇਸ਼ ਦਾ ਆ ਜਾਂਦਾ ਹੈ, ਲੇਕਿਨ ਉਹਨਾਂ ਦੀ ਆਬਾਦੀ ਸਾਡੇ ਕੋਲੋਂ ਕਿਤੇ ਬਹੁਤ ਜ਼ਿਆਦਾ ਹੈ।
ਬਿਲਕੁਲ ਜੀ।
ਪੰਜਾਬ ਦੇ ਇਸ ਰੁਝਾਨ ਬਾਰੇ ਕੀ ਆਖਣਾ ਹੈ?
ਰਮਨ ਜੀ ਦੇਖੋ, ਇਸ ਪ੍ਰੋਗਰਾਮ ਨੂੰ ਦਰਸ਼ਕਾਂ ਦਰਸ਼ਕਾਂ ਤੱਕ ਪਹੁੰਚਾਉਣ ਦਾ ਮਕਸਦ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਿਹਾ ਕਿ ਅੱਜ ਹਰ ਘਰ ਦਾ ਜਿਹੜਾ ਲਗਾਵ ਆ ਜਾਂ ਹਰ ਘਰ ਦੀ ਜਿਹੜੀ ਵੀਜ਼ਾ ਪ੍ਰਤੀ ਜਿਹੜੀ ਚਾਹਤ ਹੈ ਉਹ ਖੁੱਲ੍ਹ ਕੇ ਸਾਹਮਣੇ ਹੈ। ਔਰ ਹੋਵੇ ਵੀ ਕਿਉਂ ਨਾ, ਕਿਉਂਕਿ ਇਹਨਾਂ ਸਾਰੇ ਮੁਲਕਾਂ ਨੇ ਪੰਜਾਬੀਆਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਹੈ। ਸਾਨੂੰ ਰੁਜ਼ਗਾਰ ਤੇ ਦਿੱਤਾ ਹੀ ਆ, ਬਾਹਰਲੇ ਮੁਲਕਾਂ ਨੇ ਸਾਨੂੰ ਮਾਣ ਸਤਿਕਾਰ ਵੀ ਬਹੁਤ ਦਿੱਤਾ ਆ। ਹੁਣ ਤੁਸੀਂ ਵੇਖੋ ਆਲਮੋਸਟ ਸਾਰੇ ਗੁਰਦੁਆਰਾ ਸਾਹਿਬ ਹਰ ਮੁਲਕ ਦੇ ਵਿੱਚ ਬਣ ਗਏ ਨੇ, ਇੱਥੋਂ ਤੱਕ ਕਿ ਦੁਬਈ ਸਭ ਤੋਂ ਮੁਸ਼ਕਲ ਲੱਗਦਾ ਸੀ, ਉੱਥੇ ਵੀ ਹੁਣ ਦੋ ਬਣ ਗਏ ਨੇ,
ਹਰ ਮੁਲਕ ਦੇ ਕਸਬਿਆਂ ਦੇ ਵਿੱਚ ਪੜ੍ਹੋ।
ਕਸਬਿਆਂ ਦੇ ਵਿੱਚ ਵੀ ਬਣ ਗਏ। ਇਹ ਬੇਸਿਕਲੀ ਜਿਹੜੀ ਸਾਡੀ ਸੈਂਸ ਆਫ ਬਿਲੋਂਗਿੰਗਨੈਸ ਕੱਲੀ ਸਾਡੀ ਇੱਕੋ ਜਗ੍ਹਾ ਦੇ ਨਾਲ ਸੀ, ਤੇ ਤੁਸੀਂ ਸੋਚੋ ਵੀ ਅਸੀਂ ਪੂਰੀ ਦੁਨੀਆ ਦੇ ਸਾਂਝੇ ਹੋ ਗਏ ਔਰ ਇਹਦੇ ਬਾਬਤ ਜਾਣਕਾਰੀਆਂ ਹੀ ਲੋਕਾਂ ਤੱਕ ਪਹੁੰਚਦੇ ਰਹਿਣ, ਇਹੀ ਅਸੀਂ ਸ਼ੁਰੂ ਤੋਂ ਕੋਸ਼ਿਸ਼ ਕਰਦੇ ਰਹੇ ਹਾਂ। ਔਰ ਅੱਜ ਹਰ ਬੰਦੇ ਦੀ ਰਿਕੁਆਇਰਮੈਂਟ ਆ ਬਟ ਬਾਹਰ ਜਾਣਾ, ਹਰ ਬੰਦੇ ਦੀ ਸੋਚ ਆ ਕਿ ਉਹਨੇ ਜਾ ਕੇ ਕਿਤੇ ਨਾ ਕਿਤੇ ਮਾਨ ਸਨਮਾਨ ਹਾਸਲ ਕਰਨਾ। ਔਰ ਸਾਡਾ ਵੀ ਇਹੀ ਕੋਸ਼ਿਸ਼ ਆ ਕਿ ਅਸੀਂ ਉਹਨਾਂ ਤੱਕ ਉਹ ਜਾਣਕਾਰੀਆਂ ਪਹੁੰਚਾਈਏ ਕਿ ਜਿਹੜੀਆਂ ਉਹਨਾਂ ਨੂੰ ਵਾਕਿਆ ਹੀ ਮੁਸ਼ਕਲ ਲੱਗਦੀਆਂ।
ਇੱਕ ਇਸ ਬਾਰੇ ਮੈਂ ਗੱਲ ਜ਼ਰੂਰ ਕਰਨੀ ਹੈ, ਲੇਕਿਨ ਇਸ ਤੋਂ ਪਹਿਲਾਂ ਜੀ ਜੋ ਗੱਲ ਮੈਨੂੰ ਬਿਲਕੁਲ ਪ੍ਰੋਗਰਾਮ ਦੇ ਸ਼ੁਰੂ ਵਿੱਚ ਕਹਿਣੀ ਚਾਹੀਦੀ ਸੀ, ਇਸ ਮਕਾਮ ਤੇ ਮੈਂ ਆਖਣੀ ਹੈ। ਦਰਸ਼ਕਾਂ ਨੂੰ, ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਕਾਲ ਕਰਨੀ ਹੈ। ਅਸੀਂ ਆਪਸ 'ਚ ਗੱਲਾਂ ਕਰਦੇ ਹਾਂ, ਉਸ ਤੋਂ ਕਿਤੇ ਜ਼ਿਆਦਾ ਤੁਹਾਡੀਆਂ ਗੱਲਾਂ ਜ਼ਿਆਦਾ ਅਹਿਮ ਹੁੰਦੀਆਂ ਨੇ। ਜੋ ਮਨ ਦੇ ਵਿੱਚ ਸਵਾਲ ਨੇ ਉਹ ਤੁਸੀਂ ਪੁੱਛਣੇ ਹਨ ਔਰ ਨੰਬਰ ਜੋ ਹੈ ਮੈਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਹਾਂ, ਤੁਹਾਡੀ ਸਕਰੀਨ ਤੇ ਵੀ ਆ ਰਿਹਾ ਹੈ, ਨੌਂ ਦੋ ਇੱਕ ਛੇ ਅੱਠ ਨੌਂ ਦੋ ਇੱਕ ਛੇ ਅੱਠ। ਅੱਧਾ ਯਾਦ ਕਰ ਲਓ, ਪੂਰਾ ਆਪੇ ਯਾਦ ਹੋ ਜਾਏਗਾ, ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ।
ਜੀ ਜੀ
ਤੁਸੀਂ ਗੱਲ ਕੀਤੀ ਹੈ ਲੋਕਾਂ ਤੱਕ ਜਾਣਕਾਰੀ ਪਹੁੰਚਾਉਣ ਦੀ, ਹਾਂਜੀ, ਇਸ ਬਾਰੇ ਮੈਂ ਇੱਕ ਹੋਰ ਰਿਪੋਰਟ ਦੇਖ ਰਿਹਾ ਸੀ ਅ ਡੇ ਬਿਫੋਰ, ਇੱਕ ਦਿਨ ਪਹਿਲਾਂ।
ਜੀ। ਜੀ।
ਨਿਊਯਾਰਕ ਟਾਈਮਸ ਦੀ ਰਿਪੋਰਟ ਹੈ ਅਮਰੀਕਾ ਤੋਂ।
ਜੀ।
ਇੰਡੀਅਨ ਐਕਸਪ੍ਰੈਸ ਨੇ ਇੱਥੇ ਇੰਡੀਆ ਦੇ ਵਿੱਚ ਜਿਹੜਾ ਹੈ ਉਹਨੂੰ ਪਬਲਿਸ਼ ਕੀਤਾ ਹੈ।
ਜੀ।
ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਜਿਹੜੀ ਨਿਊਜ਼ ਹੈ, ਉਸ ਦੀ ਸ਼ੁਰੂਆਤ ਮਨਿੰਦਰਜੀਤ ਕੌਰ ਦੇ ਨਾਂ ਤੋਂ ਕੀਤੀ ਹੈ ਔਰ ਨਾਂ ਅਖੌਤੀ ਨਹੀਂ ਹੈ, ਉਹਨਾਂ ਨੇ ਨਾਂ ਲੁਕਾਇਆ ਨਹੀਂ ਹੈ।
ਹਾਂ ਹਾਂ
ਉਹ ਇੱਥੋਂ ਇੰਡੀਆ ਤੋਂ ਸਟੱਡੀ ਵੀਜ਼ਾ ਲੈ ਕੇ canada ਜਾਂਦੀ ਹੈ, ਟੋਰਾਂਟੋ ਦਾ ਸ਼ਾਇਦ ਵਾਅਦਾ ਹੈ, ਟੋਰਾਂਟੋ ਪਹੁੰਚਦੀ ਹੈ। ਮੁੜ ਕੇ ਜਿਹੜਾ ਉਹਦਾ ਕਾਲਜ ਹੈ, ਉਹਨੂੰ ਉਸ ਬਾਰੇ ਪਤਾ ਨਹੀਂ ਤੇ ਉਹਨੇ ਦੱਸਿਆ ਹੈ ਕਿ ਐਂਡਲੈਸ ਉਹਦੀ ਯਾਤਰਾ ਸੀ, ਸਫ਼ਰ ਸੀ ਸੜਕ ਦਾ, ਅੱਠ ਘੰਟੇ ਲੱਗੇ ਤੇ ਅੱਠ ਸੌ ਡਾਲਰ, ਕਰੀਬ ਕਰੀਬ ਪੰਜਾਹ ਹਜ਼ਾਰ ਰੁਪਏ ਇੰਡੀਅਨ ਹੋ ਗਿਆ, ਕਿਉਂਕਿ ਇੰਡੀਅਨ ਸਟੂਡੈਂਟ ਰੁਪਈਏ ਨੂੰ ਕਨਵਰਟ ਕਰਕੇ ਜਾਏਗਾ ਨਾ ਉੱਥੇ, ਤੇ ਥੋੜੇ ਜਿਹੇ ਪੈਸੇ ਹੋਰ ਪਾ ਲਓ ਤਾਂ ਅਮਰੀਕਾ ਦੀ ਇੱਕ ਸਾਈਡ ਦੀ ਟਿਕਟ ਆ ਜਾਵੇਗੀ।
ਜੀ। ਬਿਲਕੁਲ, ਜਾਂਦੇ ਰੁਪਈਏ ਹੀ ਲੱਗੇ ਹਾਲੇ ਤਾਂ।
ਤੇ ਉਹ ਫਿਰ ਕਿੱਥੇ ਪਹੁੰਚਦੀ ਹੈ?
ਜੀ।
ਓਨਟਾਰੀਓ ਦੇ ਵਿੱਚ ਨਾਰਦਰਨ ਕਾਲਜ ਟਿਮਿੰਸ ਦੀ ਥਾਂ ਤੇ।
ਓਕੇ।
ਔਰ ਉੱਥੇ ਜਾ ਕੇ ਉਹ ਕਹਿੰਦੇ ਵੀ ਚਲੋ ਉਹਨੂੰ ਇਕੱਲਤਾ ਦਾ ਇੰਨਾ ਅਹਿਸਾਸ ਨਹੀਂ ਜਾਗਿਆ ਪੜ੍ਹਾਈ ਸਮੇਂ।
ਹੂੰ ਹੂੰ
ਇਹ ਜ਼ਰੂਰ ਸੀ ਕਿਉਂਕਿ ਉੱਥੇ ਬਿਆਸੀ ਫੀਸਦ ਜਿਹੜੇ ਸਟੂਡੈਂਟਸ ਨੇ ਵਿਦੇਸ਼ੀ, ਤੇ ਉਹਨਾਂ ਚੋਂ ਮੈਕਸਿਮਮ ਜਿਹੜੇ ਨੇ ਉਹ ਇੰਡੀਅਨਸ।
ਉਹ ਇੰਡੀਅਨ ਨੇ, ਇੰਡੀਅਨਸ ਨੇ।
ਤੇ ਇੱਕ ਇਹ ਤਾਂ ਉਹਨਾਂ ਐਗਜ਼ਾਮਪਲ ਦੇ ਦਿੱਤੀ ਮਨਿੰਦਰਜੀਤ ਕੌਰ ਦੀ, ਬਾਕੀਆਂ ਦਾ ਵੀ ਇਹੋ ਹੀ ਹਾਲ ਹੋਏਗਾ।
ਜੀ।
ਇਹ ਜਿਹੜੀ ਤੁਸੀਂ ਜਾਣਕਾਰੀ ਦੀ ਗੱਲ ਕੀਤੀ ਹੈ, ਇਸ ਬਾਰੇ ਬਾਹਰ ਜਾਣ ਤੋਂ ਪਹਿਲਾਂ ਜਾਗਰੂਕ ਹੋਣਾ ਕਿੰਨਾ ਜ਼ਰੂਰੀ ਹੈ ਔਰ ਤੁਹਾਡੇ ਵਰਗੇ, ਜੇ ਮੈਂ ਤਾਰੀਫ ਕਰ ਦਵਾਂ, ਇੱਕ ਰਾਈਟ ਕੰਸਲਟੈਂਟ ਕੋਲ ਆਉਣਾ ਕਿੰਨਾ ਜ਼ਰੂਰੀ ਹੈ?
ਬਿਲਕੁਲ ਸਰ। ਜੀ। ਰਮਨ ਸਾਹਿਬ, ਬਹੁਤ ਜ਼ਿਆਦਾ ਜ਼ਰੂਰੀ ਆ ਔਰ ਅਸੀਂ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ। ਅਸੀਂ ਬੇਸਿਕਲੀ ਜਦੋਂ ਤੁਸੀਂ ਵੀਜ਼ਾ ਲਈ ਜਾਂਦੇ ਹੋ, ਵੀਜ਼ਾ ਕੋਈ ਸ਼ਾਪਿੰਗ ਨਹੀਂ ਹੈਗੀ ਕਿ ਅਸੀਂ ਜਿੱਥੇ ਆਫਰ ਲੱਗੀ ਆ ਅਸੀਂ ਉੱਥੇ ਫਟਾਫਟ ਭੱਜ ਜਾਈਏ। ਔਰ ਕਿਤੇ ਨਾ ਕਿਤੇ ਫਾਈਨਾਂਸਰਸ ਦਾ ਕਬਜ਼ਾ ਹੌਲੀ ਹੌਲੀ ਇਸ ਇੰਡਸਟਰੀ 'ਚ ਹੋਈ ਜਾਂਦਾ ਹੈ ਕਿ ਪੈਸੇ ਦੀ ਗੇਮ ਜ਼ਿਆਦਾ ਹੋਈ ਜਾਂਦੀ, ਬਟ ਅਸਲ ਦੇ ਵਿੱਚ ਜਾਣਕਾਰੀ ਹਾਸਲ ਕਰਨ ਦੀ ਕਿਉਰਿਓਸਿਟੀ ਲੋਕਾਂ ਦੇ ਵਿੱਚ ਵੀ ਹੈ ਨਹੀਂ ਹੈ। ਸਾਨੂੰ ਅਸੀਂ ਉਹਨੂੰ ਜਾਦੂ ਨਾਲ ਜੋੜ ਕੇ ਵੇਖਦੇ ਹਾਂ ਕਿ ਜਿੱਦਾਂ ਕੋਈ ਜਾਦੂ ਦੀ ਚੀਜ਼ ਆ ਗਈ ਤਾਂ ਉਹਨੇ ਸਾਡਾ ਦੁਨੀਆ ਬਦਲ ਦੇਣੀ ਹੈ। ਵੀਜ਼ੇ ਨੂੰ ਹਾਲੇ ਅਸੀਂ ਇਸ ਤਰੀਕੇ ਨਾਲ ਸਮਝਦੇ ਹਾਂ। ਜਦੋਂ ਵੀਜ਼ੇ ਨੂੰ ਅਸੀਂ ਸਾਡੇ ਲਈ ਜ਼ਰੂਰਤ ਲਈ ਸਮਝਾਂਗੇ, ਸਾਨੂੰ ਪਤਾ ਹੋਵੇ ਕਿ ਮੈਂ ਜਾਣਾ ਕਿੱਥੇ ਹੈ, ਮੈਂ ਪਹੁੰਚਣਾ ਕਿੱਥੇ ਹੈ, ਮੈਂ ਜਿਹੜੇ ਮੁਲਕ ਜਾਣਾ ਉਹਨੂੰ ਮੈਂ ਕਦੀ ਮੈਪ ਤੇ ਸਟੱਡੀ ਕੀਤਾ ਹੋਵੇ, ਜਿਹੜੀ ਮੈਂ ਸਿਟੀ ਜਾਣਾ ਮੈਨੂੰ ਉਹਦਾ ਪਤਾ ਦਿਸਦਾ ਹੋਵੇ ਵੀ ਉੱਥੇ ਪਾਪੂਲੇਸ਼ਨ ਕਿੱਦਾਂ ਦੀ ਹੈ, ਉੱਥੇ ਲੋਕ ਕਿੱਦਾਂ ਦੇ ਨੇ, ਜਿਹੜੇ ਮੈਂ ਕਾਲਜ ਯੂਨੀਵਰਸਿਟੀ ਜਾਣਾ ਮੈਨੂੰ ਉਹਦੇ ਬਾਰੇ ਕਿੰਨਾ ਕੁ ਪਤਾ ਆ। ਇਹ ਸਾਡਾ ਹਾਲੇ ਸਬਜੈਕਟ ਨਹੀਂ ਲੱਗਦਾ as a students, as a.
ਤੇ ਮਤਲਬ ਜਿਹੜੇ ਇੰਨੇ ਜ਼ਿਆਦਾ ਮਾਲੀ ਵਸੀਲੇ ਜੁਟਾ ਕੇ ਉੱਥੇ ਜਾਣਾ, ਅਸੀਂ ਜਦੋਂ ਪੱਚੀ ਲੱਖ, ਤੀਹ ਲੱਖ, ਹੁਣ ਤਾਂ ਰਿਕੁਆਇਰਮੈਂਟ ਵੀ ਪਿੱਛੇ ਤੁਸੀਂ ਅਕਸਰ ਸ਼ੇਅਰ ਕਰਦੇ ਆ ਰਹੇ ਹੋ, ਕਿਤੇ ਦਸ ਹਜ਼ਾਰ ਡਾਲਰ ਰਿਜ਼ਰਵ ਬੈਂਕ ਨੇ, ਕਿਤੇ ਵੀਹ ਹਜ਼ਾਰ ਛੇ ਸੌ ਤੇ ਪਹੁੰਚ ਗਏ ਨੇ, ਇੰਨੇ ਉਸ ਤੋਂ ਵੀ ਜ਼ਿਆਦਾ ਕਿਤੇ ਪੈਸੇ ਹੋਰ ਕਮਿਟ ਕਰਨੇ ਪੈਣੇ ਪਹਿਲਾਂ, ਉਹਦੇ ਬਾਵਜੂਦ ਅਸੀਂ ਵੀਜ਼ੇ ਨੂੰ ਲਾਟਰੀ ਮੰਨੀ ਜਾ ਰਹੇ।
ਜੀ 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 ਵੱਧ ਗਈ ਹੈ, ਹੁਣ ਵੀਹ ਹਜ਼ਾਰ ਛੇ ਸੌ ਪੈਂਤੀ ਹੋ ਗਿਆ ਜੀ। ਰਮਨ ਜੀ, ਅਸਲ 'ਚ ਕੀ ਹੈ ਕਿ ਜਿਹੜੀ ਤੁਸੀਂ ਸੋਚੋ ਇਹ ਪ੍ਰੀਮੀਅਮ ਬਾਇੰਗ ਆ, ਜਿੱਦਾਂ ਤੁਸੀਂ ਆਮ ਫੋਨ ਦੀ ਥਾਂ ਤੇ ਤੁਸੀਂ ਐਪਲ ਦਾ ਫੋਨ ਖਰੀਦਿਆ ਜਾਂ ਜਾਂ ਤੁਸੀਂ ਪ੍ਰੀਮੀਅਮ ਲਗਜ਼ਰੀ ਵਾਲੀ ਚੀਜ਼ ਆ ਕਿ ਇੱਕ ਨਾਰਮਲ ਸਟੂਡੈਂਟ ਦੀ ਫੀਸ ਤੋਂ ਦਸ ਗੁਣਾ ਵੱਧ ਇੰਟਰਨੈਸ਼ਨਲ ਸਟੂਡੈਂਟ ਫੀਸ ਦਿੰਦਾ ਆ,
ਜਿਹੜਾ canada ਦਾ ਲੋਕਲ ਸਟੂਡੈਂਟ ਦੇ ਰਿਹਾ ਔਰ ਜਿਹੜਾ ਫੋਰਨ ਸਟੂਡੈਂਟ ਦੇ ਰਿਹਾ।
ਉਸ ਤੋਂ ਦਸ ਗੁਣਾ। ਯੈਸ, ਆਮ ਆਮ ਸਟੂਡੈਂਟ ਦੀ ਤੁਸੀਂ ਤੁਸੀਂ ਲਗਜ਼ਰੀ ਦੀ ਐਜੂਕੇਸ਼ਨ 'ਚ ਜਾ ਰਹੇ ਹੋ, ਪਰ ਉਹਦੇ ਬਾਵਜੂਦ ਵੀ ਅਸੀਂ ਅਸੀਂ ਇੰਨਾ ਮਹਿੰਗਾ ਸਪੈਂਡ ਕਰਨ ਜਾ ਰਹੇ ਹਾਂ, ਉਹਦੇ ਬਾਵਜੂਦ ਵੀ ਸਾਨੂੰ ਇਹ ਜਿਹੜੀ ਜਾਣ ਦਾ ਸਫ਼ਰ ਹੈ ਅਸੀਂ ਸਿਰਫ ਰੁਜ਼ਗਾਰ ਤੱਕ ਸੋਚ ਕੇ ਰੱਖ ਲਿਆ ਹੈ।
ਹੂੰ
ਔਰ ਇਹੀ ਪ੍ਰੋਬਲਮ ਹੈ ਸਭ ਤੋਂ ਵੱਡੀ ਕਿ ਸਾਡੇ ਜਿੰਨੇ ਬੱਚੇ ਜਾਂਦੇ ਨੇ, ਉਹ ਇੱਥੋਂ ਜਾਂਦੇ ਚੰਗੀਆਂ ਪੜ੍ਹਾਈਆਂ ਚ ਨੇ, ਬਟ ਤੁਸੀਂ ਵੇਖੋ ਬਾਹਰ ਤਕਰੀਬਨ canada ਦੀ ਅਗਰ ਗੱਲ ਕਰੋਗੇ, ਹਰ Student ਨੂੰ ਇੱਕ ਵਾਰੀ ਲਾਈਫ ਟਰਾਲਾ ਚਲਾਉਣਾ ਪੈਂਦਾ ਹੈ।
ਹੂੰ
ਜੇ ਅਸੀਂ ਸਕਿਲਡ ਕੈਟਾਗਰੀ ਦੀ ਗੱਲ ਕਰੀਏ ਤਾਂ ਉਹ ਜਿੰਨੇ ਵੀ ਬੱਚੇ ਜਾਂਦੇ ਨੇ, ਸਾਰੇ ਲੇਬਰ ਕਾਈਂਡ ਆਫ ਜੌਬਸ ਵਿੱਚ ਫਸੇ ਨੇ।
ਹੂੰ
ਸੋ ਅਗਰ ਅਸੀਂ ਇੱਥੋਂ ਜਾਗਰੂਕ ਹੋ ਕੇ ਜਾਵਾਂਗਾ, ਫਿਰ ਹੀ ਉੱਥੋਂ ਦਾ ਟ੍ਰੈਂਡ ਬਦਲੂਗਾ, because ਹਾਲੇ ਅਸੀਂ ਉੱਥੋਂ ਦੀਆਂ ਲੇਬਰ ਵਾਲੀਆਂ ਜੌਬਸ ਨੂੰ ਇੱਥੋਂ ਦੀਆਂ ਵਾਈਟ ਕਾਲਰ ਜੌਬਸ ਨਾਲ ਕੰਪੇਅਰ ਕਰਦੇ ਹਾਂ। ਪਰ ਤੁਸੀਂ ਸੋਚੋ, ਜਦੋਂ ਉੱਥੋਂ ਦੀਆਂ ਚੰਗੀਆਂ ਜੌਬਸ ਇਹਨਾਂ ਨੂੰ ਮਿਲਣਗੀਆਂ, ਫਿਰ Student ਮੈਂ ਆਪਣੀ ਲਾਈਫ ਦੇ ਵਿੱਚ ਛੇ ਸੌ ਡਾਲਰ ਇੱਕ ਘੰਟੇ ਦੇ ਵੀ ਲੈਂਦੇ ਵੇਖੇ ਆ।
ਤੁਸੀਂ ਜਿਹੜੇ ਤੁਹਾਡੇ ਜ਼ਰੀਏ ਗਏ ਨੇ,
ਜੀ ਜੀ ਨਹੀਂ, ਜ਼ਰੂਰੀ ਨਹੀਂ ਮੇਰੇ ਜ਼ਰੀਏ, ਮੀਨਸ ਜਿਹੜੇ Student ਜਿਹੜੇ ਸਕਿਲਡ ਜੌਬਸ ਵਿੱਚ ਲੱਗੇ ਨੇ, ਕੋਈ I T professionals ਨੇ, ਜਿਹੜੇ ਕੋਈ ਕੋਈ ਪ੍ਰੋਬਲਮ ਸੋਲਵਿੰਗ ਦੇ ਉੱਪਰ ਹੈ, ਸੋ ਉਹਨਾਂ ਨੂੰ ਕੰਪਨੀਆਂ ਜਦੋਂ ਜਾਂਦੇ ਨੇ, ਇੱਕ ਘੰਟੇ ਦੇ ਛੇ ਸੌ ਡਾਲਰ ਤੱਕ ਮਿਲਦੇ।
ਸਕਿੱਲ ਜੌਬ। ਜਿਹੜੀ ਅਸੀਂ ਕਾਲਜ ਦਾ ਮਿਆਰ ਕੀ ਹੈ, ਸਟੈਂਡਰਡ ਕੀ ਹੈ ਜਿਹੜਾ ਹੈ, ਅਸੀਂ ਉਹਦੀ ਗੱਲ ਕਰਦੇ ਹਾਂ।
ਹੂੰ ਹੂੰ ਜੀ
ਜਿਹੜੀ ਮੈਂ ਨਿਊਯਾਰਕ ਟਾਈਮਸ ਦੀ ਸਟੋਰੀ ਦੀ ਗੱਲ ਕੀਤੀ ਹੈ, ਉੱਥੇ canada ਦੇ ਜਿਹੜੇ immigration ਮਿਨਿਸਟਰ ਨੇ, ਪ੍ਰਵਾਸ ਮੰਤਰੀ ਨੇ, ਮਾਰਕ ਮਿਲਰ ਹੋਰੀ, ਉਹਨਾਂ ਉਹਨਾਂ ਆਖਿਆ ਕਿ ਸਾਡੇ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ 'ਚ ਆ ਰਹੀਆਂ ਨੇ ਕਿ ਬੱਚਿਆਂ ਦੇ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ।
ਜੀ ਹਾਂਜੀ,
ਉਹ ਪੱਪੀ ਸ਼ੋਅ ਦਾ ਨਾਂ ਵੀ ਦੇ ਰਹੇ ਕਿ ਕਾਲਜ ਤਾਂ ਕਹਿੰਦਾ ਐ ਡਿਪਲੋਮਾ ਇਸ ਤਰ੍ਹਾਂ ਹੀ ਕਰਵਾਈ ਜਾ ਰਹੀ ਜਿੱਥੇ ਹੈ ਹੀ ਕੱਖ ਨਹੀਂ।
ਹੈ ਹੀ ਗੱਲ।
ਜਿਹੜੀਆਂ ਅੱਗੋਂ ਰਿਹਾਇਸ਼ ਦੀਆਂ ਮੁਸ਼ਕਲਾਂ ਨੇ, ਉਹ ਵੱਖਰੀਆਂ ਨੇ। ਉਹ ਆਖ ਰਹੇ ਨੇ ਕਿ ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟਸ ਨਾਲ ਤਾਲਮੇਲ ਪੈਦਾ ਕਰ ਰਹੇ ਹਨ ਕਿ ਭਾਈ ਇਹ ਗੱਲ ਦਾ ਖਿਆਲ ਰੱਖੋ, ਓਨੇ Student ਹੀ ਐਡਮਿਟ ਕਰੋ ਜਿੰਨੇ ਸਾਂਭ ਸੰਭਾਲ ਸਕਦੇ ਹੋ, ਖਾਸ ਤੌਰ ਤੇ ਰਿਹਾਇਸ਼ ਨੂੰ ਲੈ ਕੇ, ਜਾਂ ਤਾਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹੋ ਜਾਂ ਉਹਨਾਂ ਦੇ ਉਸ ਦੇ ਅਰੇਂਜਮੈਂਟ ਦੇ ਵਿੱਚ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ।
canada ਸਰਕਾਰ ਨੇ ਹੌਲੀ ਹੌਲੀ ਇੱਕ ਕੋਟਾ ਸਿਸਟਮ ਕਰ ਦੇਣਾ ਸ਼ੁਰੂ, ਜਿਹਦੇ ਵਿੱਚ ਕਿ ਇੱਕ ਕਾਲਜ ਨੂੰ ਜਿੰਨੇ ਸਟੂਡੈਂਟਸ ਨੂੰ ਰੈਜ਼ੀਡੈਂਸ਼ੀਅਲ ਅਕਮੋਡੇਸ਼ਨਸ ਅਰੇਂਜ ਕਰਕੇ ਦੇ ਸਕੇ ਜਾਂ ਰੱਖ ਸਕੇ, ਉਹ ਉਨੇ ਬੱਚੇ ਬੁਲਾ ਸਕੂਗਾ। ਹਾਲੇ ਜਿਸ ਤਰੀਕੇ ਨਾਲ ਇਹ ਮਿਨਿਸਟਰ ਨੇ ਬੋਲਿਆ ਆ, ਹੌਲੀ ਹੌਲੀ ਤੁਸੀਂ ਵੇਖੋਗੇ ਇਹ ਥਿਊਰੀ ਇੰਪਲੀਮੈਂਟ ਹੋਣੀ ਸ਼ੁਰੂ ਹੋ ਜਾਏਗੀ ਫਿਰ।
ਇੱਕ ਗੱਲ ਮੈਂ ਹੋਰ ਦੇਖੀ ਜੀ ਅਨਦਰ ਨਿਊਜ਼ ਦੇ ਵਿੱਚ, ਗੱਲ ਇਹ ਹੈ ਜੀ ਕਿ ਅਰਵਿੰਦਰਪਾਲ ਹੋਰਾਂ ਨੇ ਮੈਨੂੰ ਆਖਤਾ ਕਿ ਤੁਸੀਂ ਆ ਕੇ ਇੱਥੇ ਹਾਜ਼ਰ ਹੋਇਆ ਕਰਨਾ, ਪ੍ਰੋਗਰਾਮ ਕਰਿਆ ਕਰਨਾ, ਤੇ ਉਹ ਥੋੜਾ ਬਹੁਤ ਅਖਬਾਰ ਤਾਂ ਦੇਖਣਾ ਹੁੰਦਾ ਹੈ। ਜਦ ਦੀ ਦੋ ਹਫ਼ਤਿਆਂ ਤੋਂ ਉਹਨਾਂ ਨੇ ਮੇਰੀ ਡਿਊਟੀ ਲਗਾਈ ਹੈ ਤੇ ਮੇਰਾ ਧਿਆਨ ਇਹੋ ਜਿਹੀ ਨਿਊਜ਼ ਵੱਲ ਰਹਿੰਦਾ। ਹੁਣ ਮੈਂ ਪ੍ਰੋਗਰਾਮ ਕਰੀ ਜਾ ਰਿਹਾ, ਇਹਨਾਂ ਨਾਲ ਗੱਲਾਂ ਕਰੀ ਜਾ ਰਿਹਾ, ਜ਼ਿਹਨ ਤੁਸੀਂ ਵੀ ਹੈਗੇ ਹੋ, ਤੇ ਇੱਕ ਜੋ ਮੈਂ ਹੋਰ ਨਿਊਜ਼ ਦੇ ਵਿੱਚ ਦੇਖਿਆ ਉਹ ਵੀ ਮੇਰੇ ਜ਼ਿਹਨ 'ਚ ਆਈ ਜਾ ਰਿਹਾ।
ਜੀ ਜੀ
ਉਹ ਹੀ ਨਿਊਜ਼ ਵੀ ਲੇਟੈਸਟ ਹੈ ਸਾਰੀਆਂ ਇਸ ਹਫ਼ਤੇ ਦੀ, ਮੈਂ ਪਿੱਛੋਂ ਕਦੋਂ ਕੱਢ ਕੇ ਨਹੀਂ ਲਿਆਇਆ ਸਟੋਰ ਦੇ ਵਿੱਚੋਂ।
ਜੀ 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 ਜੀ
ਉਹ ਇਹ ਹੈ ਕਿ ਸ਼ਾਇਦ ਤੁਸੀਂ ਵੀ ਦੇਖੀ ਹੋਵੇਗੀ ਅੱਜ ਕੱਲ੍ਹ ਦੇ ਅਖਬਾਰ ਦੇ ਵਿੱਚ ਉਹ, ਔਰ ਆਨਲਾਈਨ ਵੀ ਅਵੇਲੇਬਲ ਹੈ ਨਿਊਜ਼, ਕਿ ਉੱਥੋਂ ਦੇ ਸਟੂਡੈਂਟਸ ਜਿਹੜੇ ਹਨ ਉਹ ਯੂਨੀਵਰਸਿਟੀ ਦੇ ਬਾਹਰ ਧਰਨਾ ਦੇ ਰਹੇ।
ਹਾਂਜੀ।
ਉਹਨਾਂ ਦੇ ਉਹ ਕਹਿੰਦੇ ਵੀ ਸਾਡੇ I T ਦੇ ਦਸ ਸਬਜੈਕਟਸ ਹੈ, ਸਾਡੀ ਨੌਵਾਂ ਦੇ ਵਿੱਚੋਂ ਬਿਹਤਰੀਨ ਸਕੋਰ ਹੈਗੀ ਹੈ, ਔਰ ਇੱਕ ਇਸ ਟੀਚਰ ਨੇ ਖਾਸ ਤੌਰ ਤੇ, ਇੱਕ ਪ੍ਰੋਫੈਸਰ ਨੇ ਸਾਨੂੰ ਖਾਸ ਕਰਕੇ ਇਸ ਪਿੱਛੇ ਫੇਲ ਕੀਤਾ, ਇਹ ਪਹਿਲੇ ਫੇਲ ਕੀਤਾ ਹੈ। ਉਹਨਾਂ ਦੀ ਸ਼ਿਕਾਇਤ ਇਹ ਹੈ ਕਿ ਹੋਰ ਥਾਵਾਂ ਤੋਂ ਵੀ ਖਬਰ ਆ ਰਹੀ ਹੈ, ਜਾਣ ਬੁੱਝ ਕੇ ਕੋਰਸ ਨੂੰ ਲੰਮੇਰਾ ਕਰਨ ਵਾਸਤੇ ਅਜਿਹੀਆਂ ਜਿਹੜੀਆਂ ਔਡ ਜਿਹੜੀਆਂ ਹੈ ਭੈੜੀਆਂ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਕਾਲਜ ਮੈਨੇਜਮੈਂਟ ਸ਼ਾਮਲ ਹੋ ਰਹੀ ਹੈ। ਕੀ ਕਹਿਣਾ?
ਆ ਅਲਗੋਮਾ ਯੂਨੀਵਰਸਿਟੀ ਆ, canada ਦੀ ਪ੍ਰਾਈਵੇਟ ਯੂਨੀਵਰਸਿਟੀ ਆ, ਔਰ ਉਹਦੇ ਬਾਹਰ ਹੀ ਧਰਨਾ, ਇੱਕ ਤੋਂ ਇੱਕ ਸੌ ਤੀਹ Student ਨੇ ਜਿਹੜੇ ਧਰਨਾ ਦੇ ਰਹੇ ਨੇ, ਔਰ ਇਹ ਬਿਲਕੁਲ ਅੱਜ ਨਿਊਜ਼ ਦੇ ਵਿੱਚ ਆਇਆ।
ਹੂੰ
ਔਰ canada ਦੇ ਵਿੱਚ ਸਰ ਬੇਸਿਕ ਜਿਹੜਾ ਸਿਸਟਮ ਹੈ ਨਾ, ਬਹੁਤ ਸਿੱਧਾ ਹੈ। canada ਸਾਨੂੰ ਸਮਝਣਾ ਪਊਗਾ। canada ਦੇ ਵਿੱਚ ਇੱਕ ਲਿਸਟ ਆਉਂਦੀ ਕਾਲਜਸ ਦੀ, ਜਿਹਦੇ ਵਿੱਚ ਕਿ ਸਰਕਾਰੀ ਕਾਲਜਸ ਉਹਨਾਂ ਨੇ ਲਿਖੇ ਹੋਏ ਨੇ ਕਿ ਆਹ ਪ੍ਰੈਫਰਡ ਸਰਕਾਰੀ ਕਾਲਜਸ ਨੇ। ਉੱਥੇ ਤਕਰੀਬਨ ਉੱਥੇ ਤਕਰੀਬਨ ਗਵਰਨਮੈਂਟ ਦੀ ਦਖਲਅੰਦਾਜ਼ੀ ਜ਼ਿਆਦਾ ਆ ਜਾਂ ਤੁਸੀਂ ਗਵਰਨਮੈਂਟ ਨੋਰਮ ਦੇ ਹਿਸਾਬ ਨਾਲ ਜ਼ਿਆਦਾ ਚੱਲਣਾ ਪੈਂਦਾ। ਜਿਹੜੇ ਪ੍ਰਾਈਵੇਟ ਸਕੂਲਸ ਨੇ, ਪ੍ਰਾਈਵੇਟ ਕਾਲਜਸ ਨੇ, ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਇਹ ਫਿਰ ਆਪਣੀ ਮਨਮਾਨੀ ਦੇ ਉੱਪਰ ਆਉਂਦੀਆਂ ਨੇ, because ਜਦੋਂ ਤੁਸੀਂ ਪ੍ਰਾਈਵੇਟ ਇੰਸਟੀਟਿਊਸ਼ਨ ਹੋ, ਐਜੂਕੇਸ਼ਨ ਨੂੰ not for edu not for profit ਕਹਿ ਦਿੱਤਾ ਜਾਂਦਾ, ਬਟ ਬੇਸਿਕਲੀ ਇਹਦੇ ਪ੍ਰੋਫਿਟ ਲੱਭਿਆ ਜਾਂਦਾ ਹੈ। ਔਰ ਆਬਵੀਅਸਲੀ ਹੋ ਸਕਦਾ ਹਾਲੇ ਸਾਨੂੰ ਆਪਾਂ ਨੂੰ ਬਹੁਤ ਤਹਿ ਤੱਕ ਆਪਾਂ ਇਸ ਖਬਰ ਦੀ ਨਹੀਂ ਗਏ ਕਿ ਸਾਡੇ ਕੋਲ ਹਾਲੇ ਸਟੂਡੈਂਟਸ ਦਾ ਵਰਜਨ ਹੈ। ਹੋ ਸਕਦਾ ਕੱਲ੍ਹ ਨੂੰ ਯੂਨੀਵਰਸਿਟੀ ਦਾ ਵਰਜਨ ਆਵੇ, ਉਹ ਇਸ ਤੋਂ ਬਿਲਕੁਲ ਵੱਖਰਾ ਹੋਵੇ।
ਨਹੀਂ, ਪਰ ਤੁਸੀਂ ਤਹਿ ਤੱਕ ਜੇ ਨਹੀਂ ਗਏ, ਹੁਣ ਗੱਲਾਂ ਚੱਲਦੀਆਂ ਹੀ ਪਈਆਂ ਤੇ ਕਾਲ ਅਸੀਂ ਕਾਲ ਸਟਾਰਟ ਐਂਡ ਕਰਨੀ ਹੀ ਹੈ, ਥੋੜਾ ਤਹਿ ਤੱਕ ਹੀ ਚਲੇ ਜਾਓ।
ਜੀ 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 ਜੀ
ਇਹ ਵੀ ਦੱਸ ਦਿਓ ਕਿ ਤੁਹਾਡੇ ਆਪਣੀ ਫੀਲਡ ਦੇ ਲੋਕ ਜਿਨ੍ਹਾਂ ਨੇ ਉੱਥੇ ਜਿਹੜੇ ਇਸ ਕੰਮ ਵਿੱਚ ਬਾਅਦ ਚ ਆਏ ਤੇ ਉਹਨਾਂ ਨੇ ਦੇਖਿਆ ਤੇ ਮੌਕਾ ਹੀ ਬੜਾ ਸੁਨਹਿਰੀ ਹੈ ਤੇ ਉਹਨਾਂ ਨੇ ਉੱਥੇ ਕਾਲਜ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਜੀ ਜੀ ਬਿਲਕੁਲ
ਇਹ ਕੀ ਹੈ?
ਬਿਲਕੁਲ ਸਰ, ਆਬਵੀਅਸਲੀ ਇਨਵੈਸਟਮੈਂਟ ਓਪਰਚੁਨਿਟੀਜ਼ ਨੇ।
ਇਹ ਕੀ ਹੈ?
ਜਿੱਥੇ ਮੈਂ ਸ਼ੁਰੂ 'ਚ ਬੋਲਿਆ ਸੀ ਸ਼ੋ ਕਿ ਹੁਣ ਫਾਈਨਾਂਸਰਸ ਆ ਗਏ ਜਾਂ ਇੰਸ਼ੋਰੈਂਸ ਵਾਲੇ ਆ ਗਏ।
ਹੂੰ
ਬੇਸਿਕਲੀ ਕੀ ਹੈ ਕਿ ਇੱਕ ਤਰੀਕਾ ਚੱਲਦਾ ਸੀ, ਲਿਆਕਤ ਦਾ ਦੌਰ ਸੀ ਕਿ ਤੁਸੀਂ ਜਿਹਨੂੰ ਸਮਝ ਜ਼ਿਆਦਾ ਆ ਉਹ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਦੇ ਹੁੰਦੇ ਸੀ। ਬਟ ਅੱਜ ਦਾ ਸਮਾਂ ਇਦਾਂ ਦਾ ਆ ਜਿਹੜਾ ਐਡਵਰਟਾਈਜ਼ ਜ਼ਿਆਦਾ ਕਰ ਲੈਂਦਾ, ਜਾਂ ਅਸੀਂ ਇੱਕ ਦੇਖਿਆ ਸਾਡੇ ਟ੍ਰੇਡ 'ਚ ਆਫਰਸ ਬੜੀਆਂ ਚੱਲਦੀਆਂ ਨੇ।
ਅੱਛਾ ਜੀ।
ਆਫਰਸ ਵੀ ਇਦਾਂ ਦੀਆਂ ਕਿ ਤੁਸੀਂ ਮੀਨਸ ਜਿਹੜੀਆਂ ਅਨਬਲੀਵੇਬਲ ਲੱਗਣਗੀਆਂ, ਲੋਕੀ ਸ਼ਰਤਾਂ ਲਾਉਂਦੇ ਨੇ ਕਿ ਮੈਂ ਪੱਲਿਓਂ ਤੈਨੂੰ ਗੱਡੀ ਦੇ ਦੇਣਾ ਜਾਂ ਪੱਲਿਓਂ ਤੈਨੂੰ ਮੇਰੇ ਕੋਲ ਲੱਖ ਰੁਪਇਆ ਲੈ ਲਿਓ ਵੀਜ਼ਾ ਨਾ ਆਵੇ, ਜਾਂ ਪੱਲਿਓਂ ਪੱਚੀ ਹਜ਼ਾਰ ਰੁਪਇਆ ਦੇ ਦੇਣਾ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਇਹਨੂੰ ਅਸੀਂ ਇੰਸ਼ੋਰੈਂਸ ਮਾਡਲ ਕਿਹਾ ਜਾਂਦਾ ਕਿ ਤੁਹਾਡੇ ਕੋਲੇ ਪੈਸਾ ਲੈ ਕੇ ਤੁਹਾਨੂੰ ਵਾਪਸ ਮੋੜਨਾ ਹੈ। ਸੋ ਜੇਬੋਂ ਕਦੀ ਕਿਸੇ ਨੇ ਨਹੀਂ ਦੇਣਾ। ਸੋ ਸਾਨੂੰ ਸਿਰਫ ਇਹ ਪਤਾ ਲਾਉਣਾ ਚਾਹੀਦਾ ਕਿ ਮੈਂ ਕਰਨਾ ਕੀ ਆ। ਅਗਰ ਮੈਂ ਸਟੂਡੈਂਟ ਜਾਣਾ ਹੈ, ਮੈਨੂੰ ਪਤਾ ਹੋਵੇ ਕਾਲਜ ਦੀ ਫੀਸ ਕਿੰਨੀ ਆ, ਮੈਂ ਉਨੀ ਫੀਸ ਭਰਾਂ, ਮੇਰਾ ਜੀ ਆਈ ਸੀ ਕਿੰਨਾ ਜਾਣਾ, ਮੈਂ ਓਨਾ ਖਰਚਾ ਕਰਾਂ, ਮੈਨੂੰ ਫਾਲਤੂ ਕਰਨ ਦੀ ਲੋੜ ਨਹੀਂ। ਅਸੀਂ ਕਿਉਂ ਜਾਦੂ 'ਚ ਪੈਣਾ ਹੈ?
ਹੂੰ ਹੂੰ
ਸੋ ਜਦੋਂ ਅਸੀਂ ਜਾਦੂ ਵਿੱਚ ਪੈਂਦੇ ਹਾਂ, ਉੱਥੋਂ ਬੱਚੇ ਫਿਰ ਜ਼ਿਆਦਾ ਪੈਸੇ ਦੇ ਕੇ ਛੁੱਟਦੇ ਨੇ ਔਰ ਆਪਣਾ ਕਰੀਅਰ ਵੀ ਖਰਾਬ ਕਰਦੇ ਆ। ਫਿਰ ਪ੍ਰਾਈਵੇਟ ਯੂਨੀਵਰਸਿਟੀਜ਼, ਪ੍ਰਾਈਵੇਟ ਕਾਲਜਸ ਇਹਨਾਂ ਦੇ ਚੰਗਲ 'ਚ ਫਸਦੇ ਨੇ, because offer ਤਾਂ ਲਈ ਹੁੰਦੀ ਹੈ ਕਾਲਜ ਦੀ ਫੀਸ ਦੀ, ਕਾਲਜ ਕਿਹੜਾ ਇਹਦਾ ਪਤਾ ਨਹੀਂ ਹੁੰਦਾ। ਸੋ ਅਗਰ ਸਹੀ ਸਟੂਡੈਂਟ ਹੋਊਗਾ, ਉਹਨੂੰ ਪਤਾ ਹੋਊਗਾ ਕਿ ਮੈਂ ਕਿਹੜੇ ਕਾਲਜ ਜਾਣਾ, ਮੇਰਾ ਪ੍ਰੋਗਰਾਮ ਕੀ ਆ, ਔਰ ਉਹਦੇ ਅਕੋਰਡਿੰਗ ਆਪਣੀ ਐਡਮਿਸ਼ਨ ਲਏਗਾ ਫਿਰ।
ਸੋ ਜੀ ਸਾਥੀਓ, ਗੱਲ ਇਹ ਹੈ ਕਿ ਬਾਹਰ ਜਾਣ ਦੀ ਉਤਸੁਕਤਾ ਤਾਂ ਹੈ ਹੀ ਹੈ, ਚਾਅ ਵੀ ਹੈ, ਇੱਛਾ ਵੀ ਹੈ, ਜ਼ਰੂਰਤ ਵੀ ਲੱਗਦੀ ਹੈ ਕਿਤੇ ਬਾਹਰ ਜਾ ਕੇ। ਜਿਵੇਂ ਆਪ ਜੀ ਵੀ ਵਿੱਚ ਵਿੱਚ ਪ੍ਰੋਗਰਾਮ ਦੇ ਜ਼ਿਕਰ ਕਰਦੇ ਹਨ ਕਿ ਇਹ ਕੋਈ ਮੁੱਦਾ ਨਹੀਂ ਹੋਣਾ ਚਾਹੀਦਾ, ਸਰਹੱਦਾਂ ਨੇ, ਉਸ ਕਰਕੇ ਵੀਜ਼ਾ ਅਸੀਂ ਜ਼ਰੂਰਤ ਪੈਂਦੀ ਹੈ, ਪਹਿਲਾਂ ਪਾਸਪੋਰਟ ਬਣਨਾ ਹੈ, ਫਿਰ ਅਸੀਂ ਮੰਜ਼ਿਲ ਵੇਖਣੀ ਹੈ। ਇਹ ਬੜਾ ਜਿਵੇਂ ਆਪ ਜੀ ਆਖਦੇ ਆਮ ਵਰਤਾਰਾ ਹੈ, ਉਹਨੂੰ ਉਸੇ ਤਰ੍ਹਾਂ ਹੀ ਕਬੂਲ ਕਰਨਾ ਚਾਹੀਦਾ ਹੈ। ਤੇ ਸਵਾਲ ਤਾਂ ਤੁਹਾਡੇ ਮਨ ਵਿੱਚ ਵੀ ਕਈ ਹੋਣੇ ਅਜੇ ਵੀ, ਸਿਆਣੀ ਗੱਲਾਂ ਤੇ ਆਪ ਜੀ ਕਰ ਹੀ ਰਹੇ ਸੀ। ਤਾਂ ਉਹ ਸਿਆਣੀ ਗੱਲਾਂ ਮੈਂ ਤਾਂ ਆਖ ਰਿਹਾ ਕਿ ਬੜਾ ਜ਼ਰੂਰੀ ਹੈ ਕਿ ਤੁਸੀਂ ਪੈਰ ਪੁੱਟਣ ਤੋਂ ਪਹਿਲਾਂ ਇੱਕ ਬੜੇ ਚੰਗੇ ਤਰੀਕੇ ਦੇ ਨਾਲ ਕਿਸੇ ਸਹੀ ਕੰਸਲਟੈਂਟ ਨੂੰ ਕੰਟੈਕਟ ਕਰੋ। ਜੇ ਤੁਸੀਂ ਆਪ ਜੀ ਦੀਆਂ ਗੱਲਾਂ ਤੋਂ ਮੁਤਾਸਰ ਹੋ ਰਹੇ ਹੋ ਤਾਂ Royal Travels ਤੇ ਅਰਵਿੰਦਰ ਪਾਲ ਹੋਰਾਂ ਨੂੰ, ਉਹਨਾਂ ਦੀ ਟੀਮ ਮੌਜੂਦ ਰਹਿੰਦੀ ਹੈ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ, ਕੰਟੈਕਟ ਨੰਬਰ ਹੈ, ਮੈਂ ਰਿਪੀਟ ਕਰ ਰਿਹਾ ਹਾਂ, ਅਸੀਂ ਕਾਲਸ ਵੀ ਰਿਸੀਵ ਕਰਨੀਆਂ ਨੇ।
ਸਾਡੇ ਨਾਲ ਸੰਪਰਕ ਕਰਨ ਵਾਸਤੇ, ਆਪ ਜੀ ਦੇ ਨਾਲ ਸੰਪਰਕ ਕਰਨ ਵਾਸਤੇ ਇਹਨਾਂ ਦੀ ਟੀਮ ਮੌਜੂਦ ਰਹਿੰਦੀ ਹੈ। ਨੰਬਰ ਹੈ ਜੀ ਨੌਂ ਦੋ ਇੱਕ ਛੇ ਅੱਠ ਨੌਂ ਦੋ ਇੱਕ ਛੇ ਅੱਠ, ਬਾਨਵੇਂ ਇੱਕ ਸੌ ਅਠਾਹਠ, ਬਾਨਵੇਂ ਇੱਕ ਸੌ ਅਠਾਹਠ। ਔਰ ਹੁਣ ਅਸੀਂ ਜੋ ਹੈ ਉਹ ਕਾਲਸ ਜੋ ਹੈ ਲੋਕ ਸਾਨੂੰ ਕਰ ਰਹੇ ਆ, ਉਹ ਰਿਸੀਵ ਕਰਦੇ ਹਾਂ ਔਰ ਆਪ ਜੀ ਉਹਨਾਂ ਸਵਾਲਾਂ ਦਾ ਜਵਾਬ ਦੇਣਗੇ। ਇਹ ਦੇਖਦੇ ਹਾਂ ਜੀ, ਹੁਣ ਕਾਲ ਰਿਸੀਵ ਕਰ ਰਹੇ ਹਾਂ ਅਸੀਂ। ਹੈਲੋ,
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੌਣ ਬੋਲਦੇ ਹੋ ਜੀ, ਕਿੱਥੋਂ ਬੋਲਦੇ ਹੋ?
ਕਿਰਨਦੀਪ ਕੌਰ ਗੱਲ ਕਰ ਰਹੀ ਹਾਂ ਤਰਨ ਤਾਰਨ ਤੋਂ ਜੀ।
ਅੱਛਾ ਜੀ, ਤੁਹਾਡੇ ਮਨ ਵਿੱਚ ਲੱਗਦਾ ਕੋਈ ਸਵਾਲ ਜ਼ਰੂਰ ਹੋਏਗਾ, ਵਿਦੇਸ਼ ਜਾਣਾ ਹੈ?
ਹਾਂਜੀ ਸਰ, ਵਿਦੇਸ਼ ਜਾਣਾ ਜੀ ਘੁੰਮਣ ਫਿਰਨ ਦੇ ਲਈ।
ਅਰਵਿੰਦਰ ਪਾਲ ਹੋਰੀ ਬੈਠੇ ਹੋਏ ਨੇ, ਸਵਾਲ ਪੁੱਛੋ ਆਪ ਜੀ ਇਹਨਾਂ ਨੂੰ।
ਜੀ
ਜੀ ਸਰ, ਮੈਂ canada ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਹੈ।
ਜੀ ਜੀ
ਠੀਕ ਹੈ ਜੀ,
ਹਾਂਜੀ ਸਰ, ਅਤੇ ਉੱਥੇ ਸਾਨੂੰ ਕੋਈ ਸਪੋਂਸਰ ਵਗੈਰਾ ਹੈ ਨਹੀਂ ਗੀ, ਅਸੀਂ ਘੁੰਮਣ ਫਿਰਨ ਦੇ ਲਈ ਜਾਣਾ ਹਸਬੈਂਡ ਵਾਈਫ ਨੇ।
Husband wife.
Okay, ਬਿਲਕੁਲ ਜਾ ਸਕਦੇ ਹੋ। canada ਨੇ ਜਿਹੜਾ ਵੀਜ਼ਾ ਕੋਟਾ ਆ ਇਸ ਸਾਲ ਇਨਕਰੀਜ਼ ਕੀਤਾ ਆ, ਪਿਛਲੇ ਸਾਲ ਵੀ ਕਾਫੀ ਵੀਜ਼ਾਸ ਦਿੱਤੇ ਆ। ਤੁਹਾਡੇ ਕੋਲ ਆਪਣੇ ਬੈਂਕ 'ਚ ਪੈਸੇ ਹੋਣੇ ਚਾਹੀਦੇ ਆ, ਸਪਾਂਸਰ ਨਹੀਂ ਹੈਗਾ ਤਾਂ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਸਰ। ਸਰ, ਮੈਂ ਸੁਣਿਆ ਫਰੈਸ਼ ਪਾਸਪੋਰਟ ਹੋਵੇ ਤੇ ਵੀਜ਼ਾ ਲੱਗਣ ਦੇ ਚਾਂਸਸ ਘੱਟ ਜਾਂਦੇ ਆ ਜੀ।
ਆ ਨਹੀਂ ਨਹੀਂ, ਬਿਲਕੁਲ ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ ਆ। ਸੋ ਵੀਜ਼ਾ ਤੁਸੀਂ ਵੇਖੋ, canada, ਅਮਰੀਕਾ, ਯੂਕੇ, ਇਹ ਜਿੰਨੇ ਵੀ ਮੁਲਕ ਨੇ, ਇਹ ਸਾਰੇ ਵੀਜ਼ਾ ਫਰੈਸ਼ ਪਾਸਪੋਰਟਸ ਨੂੰ ਦਿੰਦੇ ਆ। ਇਹ ਇਹ ਗਲਤ ਧਾਰਨਾ ਬਣੀ ਹੋਈ ਕਿ ਪਹਿਲਾਂ ਪਾਸਪੋਰਟ ਭਰਿਆ ਹੋਵੇ ਛੋਟੇ ਮੁਲਕਾਂ ਨਾਲ, ਉਹ ਅੱਜ ਦੀ ਖੇਡ ਨਹੀਂ ਹੈਗੀ। ਅੱਜ ਤੁਹਾਡੇ ਕਾਗਜ਼ ਅੱਜ ਤੁਹਾਡੇ ਕਾਗਜ਼ ਦੱਸਦੇ ਨੇ। ਇੱਕ ਸਮਾਂ ਸੀ ਜਦੋਂ ਕਾਗਜ਼ਾਂ ਦਾ ਬੜਾ ਰੌਲਾ ਨਹੀਂ ਹੁੰਦਾ ਸੀ ਜਾਂ ਸਾਡੇ ਕੋਲ ਇੰਨੇ ਫਾਈਨੈਂਸ਼ੀਅਲ ਕਾਗਜ਼ ਨਹੀਂ ਹੁੰਦੇ ਸੀ, ਆੜ੍ਹਤੀਏ ਕੋਲ ਪੈਸੇ ਲਈਦੇ ਸੀ, ਬੈਂਕਾਂ 'ਚ ਹੁੰਦੇ ਨਹੀਂ।
ਜੀ ਜੀ
ਉਸ ਜ਼ਮਾਨੇ 'ਚ ਤੁਹਾਡਾ ਸਟੇਟਸ ਜਿਹੜਾ ਪਾਸਪੋਰਟ ਤੋਂ ਅੰਦਾਜ਼ਾ ਲਾਇਆ ਜਾਂਦਾ ਸੀ ਕਿ ਜਿਹੜਾ ਘੁੰਮਣ ਫਿਰਨ ਵਾਲਾ, ਸੈਰ ਸਪਾਟੇ ਕਰਨ ਵਾਲਾ ਬੰਦਾ, ਇਹ ਕੋਲ ਪੈਸੇ ਹੋਣਗੇ। ਸੋ ਅੱਜ ਤੁਹਾਡੀ ਫਾਈਨੈਂਸ਼ੀਅਲ ਸਟੈਂਡਿੰਗ ਤੁਹਾਡੇ ਬੈਂਕ ਦੱਸ ਦਿੰਦੇ ਆ।
ਠੀਕ ਹੈ ਸਰ।
ਸੋ ਇਸ ਕਰਕੇ ਤੁਹਾਡੀਆਂ ਸਪੈਂਡਿੰਗ ਹਿਸਟਰੀ ਕਿਸੇ ਨੂੰ ਜਾਣਨ ਦੀ ਲੋੜ ਨਹੀਂ, ਤੁਹਾਡਾ ਬੈਂਕ ਤੋਂ ਪਤਾ ਲੱਗ ਜਾਂਦਾ। ਸੋ ਬੈਂਕ 'ਚ ਖਾਤੇ 'ਚ ਪੈਸੇ ਹੈਗੇ ਤਾਂ ਬੜੇ ਆਰਾਮ ਨਾਲ ਚੜ੍ਹਦੀ ਕਲਾ 'ਚ ਵੀਜ਼ਾ ਮਿਲ ਸਕਦਾ ਹੈ।
ਠੀਕ ਹੈ ਸਰ। ਸਰ, ਆਪਣਾ ਆਫਿਸ ਕਿਹੜੀ ਜਗ੍ਹਾ 'ਤੇ ਹੈ?
ਸੋ
ਆ ਤੁਸੀਂ jalandhar, ਸੁਲਤਾਨਪੁਰ, ਕਪੂਰਥਲਾ ਕਿਸੇ ਵੀ ਆਫਿਸ ਆ ਸਕਦੇ ਹੋ। ਇਸੇ ਨੰਬਰ ਤੇ ਤੁਸੀਂ ਅਪਾਇੰਟਮੈਂਟ ਬਣਾ ਕੇ ਆਫਿਸ ਵਿਜ਼ਿਟ ਕਰ ਲੈਣਾ ਪਲੀਜ਼।
ਸੋ ਜੀ ਹਾਂ,
ਠੀਕ ਹੈ ਸਰ, thank you ਜੀ।
ਓਕੇ ਜੀ, ਸ਼ੁਕਰੀਆ।
ਨੰਬਰ ਮੈਂ ਰਿਪੀਟ ਕਰ ਸਕਦਾ ਜੀ ਇੱਥੇ ਬਾਨਵੇਂ ਇੱਕ ਸੌ ਅਠਾਹਠ, ਬਾਨਵੇਂ ਇੱਕ ਸੌ ਅਠਾਹਠ। ਔਰ ਅਗਲੀ ਕਾਲ ਜਿਹੜੀ ਹੈ ਦੇਖਦੇ ਹਾਂ ਕੌਣ ਕਿੱਥੋਂ ਬੋਲ ਰਿਹਾ ਹੈ।
ਹੈਲੋ,
ਹੈਲੋ, ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਜਸਪਾਲ ਆ ਤੇ ਮੈਂ ਸ਼ਾਹਕੋਟ ਤੋਂ ਗੱਲ ਕਰ ਰਿਹਾ।
ਸ਼ਾਹਕੋਟ ਤੋਂ। ਕੀ ਨਾਂ ਦੱਸਿਆ ਜੀ?
ਜਸਪਾਲ।
ਜਸਪਾਲ।
ਜਸਪਾਲ ਜੀ, ਕੀ ਸਵਾਲ ਹੈ ਔਰ ਕੀ ਮਨ ਵਿੱਚ?
ਸਰ, ਐਕਚੁਅਲੀ ਮੈਂ ਇੱਕ ਪ੍ਰਾਈਵੇਟ ਟੀਚਰ ਹਾਂ, ਮੈਂ ਇੱਕ ਸਕੂਲ ਦੇ ਵਿੱਚ ਲੱਗਾ ਹੋਇਆ ਹਾਂ, ਠੀਕ ਹੈ।
ਜੀ
ਤੇ ਮੇਰਾ ਦੋ ਵਾਰ ਰਿਫਿਊਜ਼ਲ ਆ ਗਈ ਹੈ canada ਵਿੱਚੋਂ। ਮੈਂ ਅਪਲਾਈ ਕੀਤਾ ਸੀਗਾ, ਮੈਨੂੰ ਸਪਾਂਸਰ ਹੀ ਆਈ ਸੀਗੀ, ਬਟ ਅਨਫੋਰਚੂਨੇਟਲੀ ਮੇਰੀ ਰਿਫਿਊਜ਼ਲ ਆ ਗਈ ਸੀਗੀ।
ਜੀ।
Then ਉਸ ਤੋਂ ਬਾਅਦ ਫਿਰ ਮੈਂ ਇੱਕ ਵਾਰ ਮੈਂ ਯੂ ਐਸ ਦਾ ਅਪਲਾਈ ਕੀਤਾ ਸੀਗਾ, ਬਟ ਉਧਰੋਂ ਮੇਰੀ ਰਿਫਿਊਜ਼ਲ ਆ ਗਈ ਸੀਗੀ। ਹੁਣ ਜਿਹੜੀ ਮੇਰੀ ਗੱਲ ਚੱਲ ਰਹੀ ਆ, ਉਹ ਨਿਊਜ਼ੀਲੈਂਡ ਆ। ਮੇਰਾ ਕੋਈ ਫਰੈਂਡ ਸੀਗਾ ਤੇ ਉਹਨੇ ਮੈਨੂੰ ਅਪਲਾਈ ਕੀਤਾ ਹੋਇਆ ਸੀ, ਕਹਿੰਦਾ ਤੁਸੀਂ ਨਿਊਜ਼ੀਲੈਂਡ ਦਾ ਅਪਲਾਈ ਕਰਕੇ ਦੇਖ ਲਓ।
ਠੀਕ ਹੈ।
ਤੇ ਬਟ ਹੁਣ ਉਧਰੋਂ ਵੀ ਤਿੰਨ ਤੋਂ ਚਾਰ ਮਹੀਨੇ ਹੋ ਗਏ ਨੇ, ਬਟ ਮੈਨੂੰ ਕੋਈ ਰਿਵਰਟ ਨਹੀਂ ਆਇਆ।
ਨਿਊਜ਼ੀਲੈਂਡ ਤੋਂ?
ਸੋ ਹਾਂਜੀ।
ਠੀਕ ਹੈ।
ਓਕੇ, ਸੋ ਤੁਸੀਂ ਨਿਊਜ਼ੀਲੈਂਡ ਤੁਸੀਂ ਹਲੇ ਅਪਲਾਈ ਕੀਤਾ ਨਹੀਂ ਹੈ, ਮਤਲਬ ਤੁਹਾਡੇ ਯਾਰ ਦੋਸਤ ਕੋਲ ਰਿਵਰਟ ਨਹੀਂ ਆਇਆ ਜਾਂ ਐਮਬੈਸੀ ਕੋਲ ਰਿਵਰਟ ਨਹੀਂ ਆਇਆ?
ਐਮਬੈਸੀ ਵੱਲੋਂ ਕੋਈ ਰਿਵਰਟ ਨਹੀਂ ਆਇਆ ਜੀ।
ਆਲਰੇਡੀ ਤੁਹਾਡੀ ਫਾਈਲ ਸਬਮਿਟਡ ਹੈ?
ਹਾਂਜੀ।
ਆਲਰੇਡੀ ਫਾਈਲ ਸਬਮਿਟਡ ਐਮਬੈਸੀ ਦੇ ਵਿੱਚ?
ਅਹ ਹਾਂਜੀ, ਬਟ ਐਕਚੁਅਲੀ ਮੈਂ ਹਜੇ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਡਾਕੂਮੈਂਟਸ ਵਗੈਰਾ ਮੇਰੇ ਕੋਲੋਂ ਕੋਈ ਨਹੀਂ ਮੰਗੇ। ਉਹਨਾਂ ਨੇ ਜਸਟ ਇਹ ਪੁੱਛਿਆ ਸੀਗਾ ਕਿ ਹਾਂ, ਤੁਸੀਂ as a private teacher job ਕਰ ਰਹੇ ਹੋ, ਤੇ ਉਹਨਾਂ ਨੇ ਜਸਟ ਨੌਲੇਜ, ਬੇਸਿਕ ਨੌਲੇਜ ਲਿੱਤੀ ਸੀਗੀ ਤੇ ਫਿਰ ਮੈਂ ਆਪਣਾ ਜਿਹੜਾ ਕੇਸ ਮੈਂ ਵਾਪਸ ਅਪਲਾਈ ਲੈ ਲਿਆ ਸੀਗਾ।
ਹੂੰ ਹੂੰ
ਸੋ ਮੈਂ ਹੁਣ ਦੁਬਾਰਾ ਹੀ canada ਦੇ ਲਈ ਅਪਲਾਈ ਕਰਨਾ ਚਾਹੁੰਦਾ ਟੂਰਿਸਟ ਵੀਜ਼ਾ।
ਓਕੇ, ਸੋ ਫਾਈਨਲੀ ਤੁਹਾਡਾ ਕਿਤੇ ਅਪਲਾਈਡ ਨਹੀਂ ਹੈਗਾ।
ਮੈਂ ਹੋਪ ਸੋ, ਬਟ ਦੋਵੇਂ ਟੂ ਟਾਈਮਸ ਰਿਫਿਊਜ਼ਲ ਆ।
ਸੋ ਤੁਸੀਂ ਤੁਸੀਂ ਇੱਕ ਵਾਰੀ ਸਾਡੇ ਆਫਿਸ ਦਾ ਇੱਕ ਤਰੀਕਾ ਹੈ ਜਾਂ ਸਾਡੇ ਕੰਮ ਕਰਨ ਦਾ ਇੱਕ ਤਰੀਕਾ ਹੈ।
ਜਿਹੜਾ ਇਹਨਾਂ ਦਾ, ਮੈਂ ਤੁਹਾਡੀ ਗੱਲ ਰੋਕ ਰਿਹਾ ਰਵਿੰਦਰ ਪਾਲ ਜੀ, ਥੋੜਾ ਜਿਹਾ ਕੇਸ ਇਹਨਾਂ ਦਾ ਟੈਕਨੀਕਲ ਟੇਢਾ ਜਿਹਾ ਹੈ, ਕਿਉਂਕਿ ਦੋ ਵਾਰੀ ਰਿਫਿਊਜ਼ਲ canada ਦੀ ਹੈ, ਅਮਰੀਕਾ ਦੀ ਹੈ, ਕੁਝ ਨਿਊਜ਼ੀਲੈਂਡ ਦਾ ਬਿਆਨ ਕਰ ਰਿਹਾ ਹੈ, ਔਰ ਮੈਨੂੰ ਲੱਗਦਾ ਹੈ ਕਿ ਵਾਕਈ ਤੁਸੀਂ ਕੁਝ ਗੱਲ ਆਖ ਲੈਂਗੇ, ਮਿਲ ਬੈਠ ਕੇ ਗੱਲ ਸਮਝਣ ਵਾਲੀ ਹੈ।
ਹਾਂਜੀ, ਜੀ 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 ਸੋ ਅਸਲ 'ਚ ਕੀ ਕਰਨਾ ਹੁੰਦਾ, ਜਦੋਂ ਤੁਹਾਡੇ ਅਸੀਂ ਡਾਕੂਮੈਂਟਸ ਵੇਖਦੇ ਹਾਂ, ਉਹਦੇ ਤੁਹਾਡੀਆਂ ਹੀ ਸੋਸ਼ਲ ਟਾਈਜ਼, ਇਕਨੋਮਿਕ ਟਾਈਜ਼ ਨੂੰ ਅਸੀਂ ਪ੍ਰੂਵ ਕਰਦੇ ਹਾਂ ਇੰਡੀਆ ਦੇ ਨਾਲ, ਉਹ ਕਾਗਜ਼ਾਂ ਦੇ ਨਾਲ ਹੁੰਦਾ ਆ। ਤੁਹਾਡੀ ਜਿਹੜੀ ਬੈਂਕ ਦੇ ਵਿੱਚ ਜਿਹੜੀਆਂ ਤੁਹਾਡੀਆਂ ਸੇਵਿੰਗਸ ਨੇ, ਉਹਦੀ ਇੱਕ ਨੇਚਰ ਪੜ੍ਹਨੀ ਪੈਂਦੀ ਹੈ। ਸੋ ਤੁਸੀਂ ਆਪਣਾ ਪਾਸਪੋਰਟ, ਆਪਣੀ ਬੈਂਕ ਦੀ ਸਟੇਟਮੈਂਟ, ਇਹ ਦੋ ਚੀਜ਼ਾਂ ਸ਼ੁਰੂ ਪਹਿਲਾ ਸਟੈਪ ਆ ਸਾਨੂੰ ਦਿਖਾਣਾ ਹੈ।
ਹੂੰ ਹੂੰ ਓਕੇ,
ਅਗਰ ਅਸੀਂ ਤੁਹਾਨੂੰ ਅਪਰੂਵ ਕਰਤਾ ਉਸੇ ਟਾਈਮ ਕਿ ਯੈਸ, ਇਹ ਕੇਸ ਪੈ ਸਕਦਾ, ਅਸੀਂ ਇਮੀਡੀਏਟਲੀ ਕੇਸ ਫਾਈਲ ਕਰ ਦਿੰਦੇ ਹਾਂ।
ਠੀਕ ਹੈ। ਹੂੰ
ਅਗਰ ਸਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਕੁਝ ਬੈਂਕਿੰਗ ਇੰਪਰੂਵ ਕਰਨ ਵਾਲੀ ਹੈ, ਤੁਹਾਡੀ ਕੋਈ ਟੈਕਸੇਸ਼ਨ ਇੰਪਰੂਵ ਕੀਤੀ ਜਾ ਸਕਦੀ ਹੈ, ਤੁਹਾਨੂੰ ਕੋਈ ਸੁਝਾਅ ਦਿੱਤੇ ਜਾ ਸਕਦੇ ਆਪਣੇ ਆਪਣੇ ਡਾਕੂਮੈਂਟ ਤਿਆਰ ਕਰਨ ਦੇ।
ਓਕੇ।
ਸੋ ਅਗਰ ਉਹਨੂੰ ਦੋ ਮਹੀਨੇ ਲੱਗਦੇ ਨੇ, ਤੁਹਾਡਾ ਕੇਸ ਦੋ ਮਹੀਨੇ ਬਾਅਦ ਐਮਬੈਸੀ ਜਾਂਦਾ ਹੈ।
ਹੂੰ ਹੂੰ
ਔਰ ਤੀਸਰਾ ਸਟੇਜ ਹੈ ਕਿ ਜਿਹਦੇ 'ਚ ਸਾਨੂੰ ਲੱਗਦਾ ਹੈ ਕਿ ਤੁਹਾਡਾ ਕੇਸ ਐਲੀਜੀਬਲ ਕ੍ਰਾਈਟੇਰੀਆ ਦੇ ਵਿੱਚ ਹੀ ਨਹੀਂ ਹੈ ਕਿ ਅਸੀਂ ਫਾਈਲ ਕਰ ਹੀ ਨਹੀਂ ਸਕਦੇ।
ਓਕੇ। ਓਕੇ।
ਸੋ ਤਿੰਨ ਸਟੇਜੇਸ ਹੁੰਦੀਆਂ ਨੇ। ਸੋ ਤੁਸੀਂ ਅਸੈਸਮੈਂਟ ਦੀ ਕੋਈ ਫੀਸ ਨਹੀਂ ਹੁੰਦੀ। ਤੁਸੀਂ ਸਾਨੂੰ ਭਾਵੇਂ WhatsApp ਦੇ ਉੱਪਰ ਡਾਕੂਮੈਂਟ ਪਾ ਦਿਓ, ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਦੱਸ ਦਿੰਦੇ ਹਾਂ ਕਿ ਤੁਹਾਡੀ ਐਲੀਜੀਬਿਲਟੀ ਬਣਦੀ ਹੈ ਕਿ ਨਹੀਂ ਬਣਦੀ।
ਵੈਲ, ਵੈਸੇ ਉਹਨਾਂ ਪ੍ਰੋਸੈਸਿੰਗ ਟਾਈਮ ਕਿੰਨਾ ਕੁ ਹੁੰਦਾ ਸਰ ਵਿਜ਼ਟਰ ਵੀਜ਼ੇ ਵਿੱਚ?
ਚਾਰ ਤੋਂ ਪੰਜ ਵੀਕ।
ਫੋਰ ਟੂ ਫਾਈਵ ਵੀਕਸ ਹੁੰਦੇ ਨੇ, ਓਕੇ।
ਹਾਂਜੀ, ਔਰ ਤੁਸੀਂ canada ਵੀ ਲੈ ਲਓਗੇ, ਯੂ ਐਸ ਵੀ ਲੈ ਲਓਗੇ, ਨਿਊਜ਼ੀਲੈਂਡ ਵੀ ਲੈ ਲਓਗੇ, ਅਗਰ
ਸੋ ਜੀ
ਹੂੰ ਹੂੰ
ਤੁਹਾਡਾ ਕੇਸ ਅਪਰੂਵ ਲਿਸਟ ਵਿੱਚ ਆਇਆ ਤੇ।
ਠੀਕ ਹੈ ਸਰ, ਠੀਕ ਹੈ ਜੀ। ਸਰ, ਆਪਣਾ ਆਫਿਸ ਕਿੱਥੇ ਹੈ ਜੀ?
ਤੁਸੀਂ jalandhar ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ sultanpurlodhi ਆਫਿਸ ਤੁਹਾਨੂੰ ਨੇੜੇ ਪੈਂਦਾ, ਤੁਸੀਂ ਦੋਨਾਂ 'ਚ ਕਿਸੇ ਆਫਿਸ ਆ ਸਕਦੇ ਹੋ।
ਸਰ, ਐਕਚੁਅਲੀ ਮੈਂ ਸ਼ਾਹਕੋਟ ਤੋਂ, ਸੋ ਮੈਂ jalandhar ਹੀ ਨੀਅਰ ਬਾਏ ਪਊਗਾ। ਮੈਂ ਸਾਰੇ ਡਾਕੂਮੈਂਟਸ ਲੈ ਕੇ ਮੈਂ ਕੱਲ੍ਹ ਵਿਜ਼ਿਟ ਕਰ ਲੈਂਦਾ ਤੁਹਾਡੇ ਕੋਲ।
ਹਾਂ, jalandhar ਪਹੁੰਚੋ, ਕੋਈ ਗੱਲ ਨਹੀਂ।
ਆਓ ਜਸਪਾਲ ਜੀ, ਆ ਜਾਓ,
ਠੀਕ ਹੈ, ਠੀਕ ਹੈ, ਸ਼ੁਕਰੀਆ
Yeah, thank thank you so much sir, thank you so much.
ਸ਼ਾਹਕੋਟ ਤੋਂ ਬਹੁਤ ਦੂਰ ਨਹੀਂ ਹੈਗਾ, ਆ ਜਾਓ। ਸ਼ੁਕਰੀਆ ਕਾਲਿੰਗ ਜੀ। ਇਸ ਤਰ੍ਹਾਂ ਦੇ ਕੇਸ ਵੀ ਵਿੱਚ ਆਉਂਦੇ ਰਹਿੰਦੇ ਹੈ ਜੀ। ਇੱਕ ਤਾਂ ਜਿਹੜਾ ਤੁਸੀਂ ਦੇਖਿਆ ਹੋਣਾ ਪ੍ਰੋਗਰਾਮ ਦੇ ਵਿੱਚ ਪਹਿਲੋਂ ਕਿ ਫਸਟ ਟਾਈਮ ਕਿਸੇ ਨੇ ਵਿਜ਼ਿਟਰ ਵੀਜ਼ਾ ਅਪਲਾਈ ਕਰਨਾ ਹੈ ਤੇ ਉਹਨਾਂ ਦਾ ਇਹ ਸ਼ੁਬਾ ਸ਼ੰਸ਼ਾ ਹੈ ਕਿ ਸ਼ਾਇਦ ਸਾਡੀ ਰਿਜੈਕਸ਼ਨ ਨਾ ਹੋ ਜਾਏ, ਕਿਉਂਕਿ ਪਹਿਲੀ ਵਾਰ ਅਪਲਾਈ ਕਰ ਰਹੇ ਨੇ।
ਜੀ।
ਤੇ ਕੁਝ ਐਪਲੀਕੈਂਟਸ ਜਿਹੜੇ ਨੇ, ਖੁਆਇਸ਼ਮੰਦ ਲੋਕ ਨੇ, ਇਹੋ ਜਿਹੇ ਵੀ ਹੈ ਨੇ ਜਿਨ੍ਹਾਂ ਦੇ ਇੱਥੋਂ ਵੀ ਰਿਜੈਕਸ਼ਨ ਹੈ, ਇੱਥੋਂ ਵੀ ਰਿਜੈਕਸ਼ਨ ਹੈ।
ਜੀ ਜੀ
ਅੱਗੋਂ ਬਾਰੇ ਤਾਂ ਉਹਨਾਂ ਨੂੰ ਤੇ ਵਾਕਈ ਬਹੁਤ ਲੱਗਦਾ ਕਿ ਵੀ ਸ਼ਾਇਦ ਸਾਡੀ ਗੱਲ ਤਾਂ ਬਣਨੀ ਹੋਣੀ, ਪਰ ਇਹੋ ਜਿਹੀ ਮੁਸ਼ਕਲ ਵਾਲੀ ਗੱਲ ਹੈ ਨਹੀਂ।
ਬਿਲਕੁਲ ਜੀ, ਜੀ ਜੀ ਬਿਲਕੁਲ।
ਅਸੀਂ ਅਗਲੀ ਕਾਲ ਰਿਸੀਵ ਕਰਦੇ ਹਾਂ ਜੀ। ਹਾਂ, ਅਸੀਂ ਅਗਲੀ ਕਾਲ ਰਿਸੀਵ ਕਰਦੇ ਹਾਂ ਐਂਡ ਦੇਖਦੇ ਹਾਂ ਜੀ ਕੌਣ ਕਾਲ ਕਰ ਰਿਹਾ ਹੈ। Help me with the system ਜੀ। ਹੈਲੋ, ਕੌਣ ਬੋਲ ਰਹੇ ਹੋ ਜੀ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਪਾਰਸ ਗੱਲ ਕਰ ਰਿਹਾ ਸਰ ਮੈਂ ਨਕੋਦਰ ਤੋਂ।
ਨਕੋਦਰ ਤੋਂ। ਲਓ ਜੀ, ਆਪਣਾ ਸ਼ਾਹਕੋਟ ਤੋਂ ਥੋੜਾ ਨੇੜੇ ਆ ਗਏ ਜੀ।
ਹਾਂਜੀ
ਸਾਡੇ ਨਵੇਂ ਜਿਹੜੇ ਹੈ ਕਾਲਰ ਨਕੋਦਰ ਤੱਕ ਪਹੁੰਚ ਗਏ ਨੇ। ਹਾਂਜੀ, ਕੀ ਸਵਾਲ ਹੈ ਆਪ ਜੀ ਦਾ?
ਸਰ, ਐਕਚੁਅਲੀ ਮੈਂ ਨਾ ਪ੍ਰਾਈਵੇਟ ਜੌਬ ਕਰ ਰਿਹਾ ਤੇ ਮੇਰੀ ਨਾ ਬੀਟੈਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੰਪਲੀਟ ਹੋਈ ਸੀਗੀ
ਓਕੇ।
ਠੀਕ ਹੈ,
ਤੇ ਮੈਂ ਤੁਹਾਨੂੰ ਨਾ ਕਨਫਰਮ ਕਰਨਾ ਸੀ ਕਿ ਮੈਂ ਯੂਕੇ ਟੂਰਿਸਟ ਪਰਮਿਟ ਲੈਣਾ ਚਾਹੁੰਦਾ ਆਪਣੀ ਵਾਈਫ ਦੇ ਨਾਲ, ਤੇ ਉਹਦੀ ਕੀ ਰਿਕੁਆਇਰਮੈਂਟਸ ਹੋ ਸਕਦੀਆਂ ਸਰ, ਕੀ ਕੀ ਡਾਕੂਮੈਂਟੇਸ਼ਨ ਚਾਹੀਦੀ ਆ?
ਹੂੰ ਹੂੰ ਸਰ ਦੇਖੋ, ਅਗਰ ਸ਼ਾਰਟ ਟਰਮ ਜਾਣਾ ਹੈ ਤਾਂ ਤੁਸੀਂ ਅਹ, ਜਾ ਸਕਦੇ ਹੋ। ਤੁਹਾਨੂੰ ਐਨਓਸੀ ਔਰ ਲੀਵ ਚਾਹੀਦੀ ਹੈ ਆਪਣੀ ਕੰਪਨੀ ਤੋਂ, ਸੈਲਰੀ ਸਲਿੱਪ ਚਾਹੀਦੀ ਹੈ ਔਰ ਤੁਹਾਡੇ ਕੋਲ ਬੈਂਕ 'ਚ ਪੈਸੇ ਹੋਣੇ ਚਾਹੀਦੇ, ਮੋਟੇ-ਮੋਟੇ ਕਾਗਜ਼ ਇਹ। ਔਰ ਉਹਦੇ ਲਈ ਫਿਰ ਵੀ ਇੱਕ ਬੇਸਿਕ ਅਸੈਸਮੈਂਟ ਲਈ ਆਪਣੇ ਪਾਸਪੋਰਟ ਦੀ ਕਾਪੀ ਔਰ ਇੱਕ ਆਪਣੇ ਬੈਂਕ ਦੀ ਸਟੇਟਮੈਂਟ ਕਢਵਾ ਕੇ ਸਾਨੂੰ WhatsApp ਤੇ ਆਉਣ ਤੋਂ ਪਹਿਲਾਂ ਭੇਜ ਦਿਓ, ਤਾਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਸਕੀਏ ਕਿ ਤੁਹਾਡਾ ਕੇਸ ਐਲੀਜੀਬਿਲਟੀ ਕ੍ਰਾਈਟੇਰੀਆ 'ਚ ਆਉਂਦਾ ਕਿ ਨਹੀਂ ਆਉਂਦਾ।
ਹਾਂਜੀ ਹਾਂਜੀ ਸਰ।
ਦੂਸਰੀ ਚੀਜ਼, ਤੁਹਾਡੇ ਕੋਲ ਇੱਕ ਹੋਰ ਆਪਸ਼ਨ ਆ ਕਿ ਜਿੱਦਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਯੂਕੇ ਹਾਲੇ ਤੁਸੀਂ ਐਜੂਕੇਸ਼ਨ ਦੇ ਉੱਪਰ ਵੀ ਜਾ ਸਕਦੇ ਹੋ, ਹਾਇਰ ਐਜੂਕੇਸ਼ਨ ਦੇ ਉੱਪਰ ਵੀ।
ਜੀ। ਹਾਂਜੀ।
ਸੋ ਤੁਸੀਂ ਇੱਕ ਸਾਲ ਦੀ ਪੜ੍ਹਾਈ ਪੜ੍ਹੋਗੇ, ਇੱਕ ਸਾਲ ਦੀ ਪੜ੍ਹਾਈ ਪੜ੍ਹੋਗੇ, ਉਸ ਤੋਂ ਬਾਅਦ ਤੁਹਾਨੂੰ ਦੋ ਸਾਲ ਦਾ ਵਰਕ ਪਰਮਿਟ ਆ ਤੁਹਾਡੇ ਕੋਲ ਔਰ ਯੂਕੇ ਪੀਆਰ ਤੱਕ ਲੈ ਸਕਦੇ ਹੋ।
ਠੀਕ ਹੈ। ਹੂੰ ਹੂੰ। ਓਕੇ ਜੀ।
ਸੋ ਦੋਨਾਂ ਦੇ ਵਿੱਚ ਇੱਕ ਹੈਗਾ, ਪਹਿਲਾ ਹੈਗਾ, ਹਾਂਜੀ
ਠੀਕ ਹੈ, ਤੇ ਯੂਕੇ ਪੀਆਰ ਮਿਲ ਜਾਂਦੀ ਹੈ ਸਰ? ਯੂਕੇ ਵਿੱਚ ਪੀਆਰ ਮਿਲ ਜਾਂਦੀ? Because ਇੱਕ ਮਿਕਸ ਲਿਆ ਹੋਇਆ ਕਿ ਯੂਕੇ ਵਿੱਚ ਪੀਆਰ ਤਿੰਨ ਸਾਲ ਦੀ ਹੈ, ਥੋੜਾ ਕਰੋਗੇ?
ਨਹੀਂ, ਯੂਕੇ ਅਗਰ ਤੁਸੀਂ ਪੰਜ ਸਾਲ ਪੰਜ ਸਾਲ ਅਗਰ ਤੁਸੀਂ ਜੌਬ ਕਰ ਜਾਂਦੇ ਹੋ, ਪੰਜ ਸਾਲ ਨੌਕਰੀ ਕਰ ਜਾਂਦੇ ਹੋ, ਯੂਰਪੀਅਨ ਯੂਨੀਅਨ ਦਾ ਲਾਅ ਹੈ, ਪੂਰੇ ਯੂਰਪ ਦੇ ਜਿੰਨੇ ਵੀ ਮੁਲਕ ਨੇ, ਅਗਰ ਤੁਸੀਂ ਪੰਜ ਸਾਲ ਨੌਕਰੀ ਕਰ ਲੈਂਦੇ ਹੋ, ਤੁਸੀਂ ਤੁਸੀਂ ਪੱਕੇ ਪੇਪਰਾਂ ਦੇ ਉੱਪਰ ਜੌਬ ਕਰ ਲੈਂਦੇ ਹੋ, ਤੁਸੀਂ ਇੰਡੈਫੀਨਿਟ ਸਟੇ ਲਈ ਅਪਲਾਈ ਕਰ ਸਕਦੇ ਹੋ ਜਾਂ ਤੁਸੀਂ ਪੀਆਰ ਲੈ ਸਕਦੇ ਹੋ।
ਹਾਂਜੀ।
ਔਰ ਇਹ ਇਕੱਲਾ ਇੱਥੇ ਨਹੀਂ, ਜਰਮਨੀ ਲੋਕ ਜਾਂਦੇ ਉਹਨਾਂ ਲਈ ਵੀ ਆ, ਜਿਹੜੇ ਇਟਲੀ ਜਾਂਦੇ ਨੇ ਵਰਕ ਪਰਮਿਟ ਦੇ ਉੱਪਰ ਉਹਨਾਂ ਲਈ ਵੀ ਆ, ਜਿਹੜੇ ਸਟੂਡੈਂਟ ਜਾਂਦੇ ਨੇ, ਇਹ ਸਭ ਦੇ ਲਈ ਇੱਕੋ ਕ੍ਰਾਈਟੇਰੀਆ ਹੈ।
ਓਕੇ ਓਕੇ। ਓਕੇ।
ਸੋ ਯੂਕੇ ਪੱਕੇ ਕਰਦਾ, ਬਿਲਕੁਲ ਕਰਦਾ।
ਲੱਗਦਾ ਤੁਹਾਡਾ ਮਨ ਬਦਲ ਰਿਹਾ, ਟੂਰਿਸਟ ਵੀਜ਼ਾ ਦੀ ਬਜਾਏ ਸਟੂਡੈਂਟ ਵੀਜ਼ਾ ਤੇ ਚੱਲ ਜਾਈਏ।
ਨਹੀਂ, ਹਾਂਜੀ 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 ਸਰ, ਬਿਲਕੁਲ ਬਿਲਕੁਲ। And sir, thank you so much, ਤੁਸੀਂ ਸਰ ਨੂੰ ਨਾਲ ਲੈ ਕੇ ਆ ਰਹੇ ਹੋ। ਸਰ ਦੇ ਅਸੀਂ ਕਾਫੀ ਫੈਨ ਆ, ਛੋਟੇ ਹੁੰਦੇ ਤੋਂ ਆਪਾਂ ਦੇਖਦੇ ਆ ਰਹੇ ਸਰ ਨੂੰ, ਨਿਊਜ਼ ਤੇ ਵੀ ਆਪਾਂ ਦੇਖਦੇ ਸੀਗੇ ਦੂਰਦਰਸ਼ਨ ਤੇ।
ਜੀ ਜੀ
Thank you calling,
ਜੀ ਜੀ ਰਮਨ ਜੀ ਨੂੰ ਵੇਖ ਕੇ ਸਾਰਾ ਸਟੂਡੀਓ ਖੁਸ਼ ਹੋ ਜਾਂਦਾ ਜੀ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਤੇ ਸਰ, ਆਪਣਾ ਆਫਿਸ ਕਿੱਥੇ ਹੈ ਸਰ?
ਸ਼ੁਕਰੀਆ ਆਪ ਜੀ ਦਾ।
ਅਹ ਤੁਸੀਂ jalandhar ਆਫਿਸ, ਕਪੂਰਥਲਾ ਆਫਿਸ, sultanpurlodhi ਆਫਿਸ, ਕਿਸੇ ਵੀ ਆਫਿਸ ਆ ਸਕਦੇ ਹੋ।
ਉੱਥੇ ਕੋਈ ਨਾ ਕੋਈ ਅਵੇਲੇਬਲ ਰਹਿੰਦਾ ਆਫਿਸ ਦੇ ਵਿੱਚ, ਤੁਹਾਡੀ ਕਾਲ ਅਟੈਂਡ ਹੋਏਗੀ। ਉਹ ਸਾਰਾ ਦਿਨ ਜੋ ਹੈ ਵਰਕਿੰਗ ਆਵਰਸ ਹੈਗੇ ਨੇ, ਤੁਸੀਂ ਉਹਦੇ ਵਿੱਚ ਕਾਲ ਕਰ ਸਕਦੇ ਹੋ। ਨੰਬਰ ਮੈਂ ਇੱਕ ਵਾਰੀ ਜਾਂਦੇ ਜਾਂਦੇ ਫਿਰ ਰਿਪੀਟ ਕਰ ਰਿਹਾ, ਨੌਂ ਦੋ ਇੱਕ ਛੇ ਅੱਠ ਨੌਂ ਦੋ ਇੱਕ ਛੇ ਅੱਠ, ਬਾਨਵੇਂ ਇੱਕ ਸੌ ਅਠਾਹਠ, ਬਾਨਵੇਂ ਇੱਕ ਸੌ ਅਠਾਹਠ। ਔਰ ਸ਼ੁਕਰੀਆ ਅਰਵਿੰਦਰਪਾਲ ਜੀ ਆਪਣਾ।
ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ।
ਔਰ ਇਸੇ ਤਰ੍ਹਾਂ ਹੀ ਅਸੀਂ ਹਰ ਹਫਤੇ ਮਿਲਦੇ ਰਹਿਣਾ ਹੈ। ਸਵੇਰੇ ਸਾਢੇ ਨੌ ਵਜੇ ਦਾ ਸਾਡਾ ਟਾਈਮ ਹੈ ਪੀਟੀਸੀ ਚੈਨਲ ਦੇ ਉੱਪਰ।
ਜੀ ਜੀ।
ਸ਼ੁਕਰੀਆ ਆਪ ਜੀ ਦਾ।